ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਦਾਸ ਕਈ ਵਾਰ ਬੇਨਤੀ ਕਰਦਾ, ਸੱਚੇ ਪਾਤਸ਼ਾਹ ਇੱਥੇ ਰਾਵਣ ਨੂੰ ਨਹੀਂ ਸਮਝਾਉਂਦੇ, ਸਾਨੂੰ ਸਮਝਾਉਂਦੇ ਆ। ਜੇ ਸਾਡੇ ਕੋਲ ਧਨ ਪਦਾਰਥ ਸੋਨਾ ਆਦਿ ਆ ਗਿਆ, ਮਾਣ ਨਾ ਕਰਿਓ। ਇਹ ਧਨ ਪਦਾਰਥ ਰਾਜ ਭਾਗ ਕੁਛ ਦੇਰ ਵਾਸਤੇ ਹੈ। ਜੇ ਰਾਵਣ ਨਾਲ ਕੁਝ ਨਹੀਂ ਲੈ ਗਿਆ ਤਾਂ ਅਸੀਂ ਕੀ ਲੈ ਕੇ ਜਾਵਾਂਗੇ? ਮਹਾਰਾਜ ਨੇ ਰਾਵਣ ਦੀ ਮਿਸਾਲ ਦਿੱਤੀ ਹੈ। ਸਾਧ ਸੰਗਤ, ਸਰਬ ਸੋਇਨ ਕੀ ਲੰਕਾ ਹੋਤੀ, ਰਾਵਣ ਸੇ ਅਧਿਕਾਈ, ਕਹਾਂ ਪਇਓ ਦਰ ਬਾਂਧੇ ਹਾਥੀ, ਖਿਨ ਮੈਂ ਭਈ ਪਰਾਈ। ਇੱਕ ਖਿਨ ਵਿੱਚ ਲੰਕਾ ਪਰਾਈ ਹੋ ਗਈ ਸੀ। ਤੇ ਇਹਦਾ ਭਾਵ ਹੈ ਅਸੀਂ ਵੀ ਆਪਣੇ ਉੱਤੇ ਗੁਰੂ ਦਾ ਬਚਨ ਘਟਾਈਏ, ਹਿਰਦੇ 'ਚ ਵਸਾਈਏ। ਜਦੋਂ ਆਪਾਂ ਸੰਸਾਰ ਤੋਂ ਜਾਣਾ ਹੈ ਨਾ, ਸਾਰਾ ਸੰਸਾਰ ਇੱਕ ਖਿਨ 'ਚ ਪਰਾਇਆ ਹੋ ਜਾਣਾ ਜੇ ਪਿਆਰਿਓ। ਆਪਾਂ ਇੱਕ ਪਾਸੇ ਸੰਸਾਰ, ਇੱਕ ਉੱਥੇ ਗੁਰੂ ਪਰਮੇਸ਼ਰ ਹੀ ਹੈ। ਇਹ ਖਜ਼ਾਨੇ ਝੂਠੇ ਨੇ।